ਪਾਵਨ ਚਿੰਤਨ ਧਾਰਾ ਆਸ਼ਰਮ ਦੇ ਸੰਸਥਾਪਕ ਸ਼੍ਰੀ ਗੁਰੂ ਪਵਨ ਸੇਨਾ ਜੀ ਦੁਆਰਾ ਚਲਾਏ ਜਾ ਰਹੇ ਸਨਾਤਨ ਸਨਮਾਨ ਮਿਸ਼ਨ ਦੇ ਤਹਿਤ ਰਿਸ਼ੀਕੁਲਸ਼ਾਲਾ ਕੇਂਦਰ ਰਈਆ ਦੇ ਬੱਚਿਆਂ ਨੇ ਅੱਜ ਬਿਆਸ ਨਦੀ ਦੇ ਨੇੜੇ ਲੋਕਾਂ ਦੁਆਰਾ ਸੁੱਟੀਆਂ ਗਈਆਂ ਟੁੱਟੀਆਂ ਮੂਰਤੀਆਂ ਤੇ ਦੇਵਤਿਆਂ ਦੀਆਂ ਤਸਵੀਰਾਂ ਇਕੱਠੀਆਂ ਕੀਤੀਆਂ।
हाँ जी ध्रुव जी, आज इकट्ठे हो, क्या कहना चाहोगे? आपके इतना छोटे छोटे बच्चे आज इकट्ठे हुए, क्या कहना चाहोगे?
मैं पावन चिंतन धारा आश्रम का गपचरा का विद्यार्थी हूँ। मैं आज अखंडित मूर्तियों को उठाने आया हूँ।
लोगों को क्या मैसेज देना चाहोगे? आपका दिल दुखता है जब ये चीज़ देखते हो कि जिस भगवान को पूजते हैं?
बहुत दुखता है।
लोगों को क्या समझाना चाहोगे, मैसेज देना चाहोगे, शायद कोई समझ आए?
कि ऐसे मत फेंको। जब हम करेंगे अपने भगवान का सम्मान, तभी विश्व करेगा उन्हें प्रणाम।
Very good. ਕੀ ਕਹਿਣਾ ਚਾਹੋਗੇ, ਕਿੱਦਾਂ ਲੋਕ ਜਿਹੜੇ ਇਸ ਤੇ ਮਤਲਬ ਇੱਕ ਕਹਿ ਸਕਦੇ ਹਾਂ ਸਿੱਧੇ ਸ਼ਬਦਾਂ ਵਿੱਚ ਕਿ ਲੋਕ ਮਾਂ ਪਿਓ ਨੂੰ ਵੀ ਘਰੋਂ ਕੱਢ ਦਿੰਦੇ ਆ, ਫਿਰ ਮੂਰਤੀਆਂ ਨਾ, ਪਰਮਾਤਮਾ ਪਹਿਲਾਂ ਮਾਂ ਪਿਓ 'ਚ ਆ। ਪਰ ਇੱਥੇ ਕਿੰਨਾ ਕੁ ਮਨ ਦੁਖੀ ਹੁੰਦਾ ਲੋਕਾਂ ਦੇ ਹਾਲਾਤ ਵੇਖ ਕੇ, ਲੋਕਾਂ ਦੀ ਸੋਚ ਵੇਖ ਕੇ ਕਿ ਕਿਸ ਤਰ੍ਹਾਂ ਜਿਹੜਾ ਨਿਰਾਦਰ ਕੀਤਾ ਜਾਂਦਾ ਹੈ ਮੂਰਤੀਆਂ ਦਾ। ਅੱਜ ਤੁਸੀਂ ਇੱਕ ਮੈਸੇਜ ਬਹੁਤ ਵੱਡਾ ਦੇਣ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਬਹੁਤ ਵੱਡੀ ਗੱਲ ਆ। ਅਸੀਂ ਜਦੋਂ ਇੱਥੇ ਆਣ ਕੇ ਦੇਖਿਆ ਤੇ ਬਹੁਤ ਜ਼ਿਆਦਾ ਮੂਰਤੀਆਂ ਇੱਥੇ ਪਈਆਂ ਵਾ, ਵਿੱਚ ਆਪਣੇ ਫੋਟੋਆਂ ਤੇ ਆਪਣੇ ਅਹ, ਜੋ ਵੀ ਆਪਾਂ ਗੀਤਾ ਜਾਂ ਕੁਝ ਪੜ੍ਹਦੇ ਆ, ਸਾਰੀਆਂ ਪੁਸਤਕਾਂ ਪਈਆਂ ਹੋਈਆਂ, ਸਾਰੇ ਗ੍ਰੰਥ ਵਿੱਚ ਪਏ ਹੋਏ ਆ ਸਾਰੇ ਇਹਦੇ ਵਿੱਚ। ਤੇ ਇਹਦੇ ਵਾਸਤੇ ਉਹ ਬੇਅਦਬੀ ਆ, ਆਪਾਂ ਜੋ ਵੀ ਉਹਨੂੰ ਸਮਝਦੇ ਆ ਹੈ ਨਾ। ਤੇ ਆਪਾਂ ਤਾਂ ਇਹੀ ਕਹਿੰਦੇ ਆ ਵੀ ਇਸ ਤੋਂ ਆਪਾਂ ਕੁਝ ਵੀ ਨਾ ਕੀਤਾ ਜਾਵੇ, ਸਗੋਂ ਆਪਾਂ ਇਸ ਨੂੰ ਸਾਰੇ ਹੀ ਸਮਝਣ ਕਿ ਆਪਾਂ ਇਸ ਦੀ ਸਾਫ਼ ਸਫਾਈ ਕਰਨੀ ਆ ਤੇ ਫਿਰ ਹੀ ਸਾਫ਼ ਸਫਾਈ ਹੋਈ ਜਾਏਗੀ। ਬਾਕੀ ਸਭ ਤੋਂ ਮੇਨ ਪਾਵਨ ਚਿੰਤਨ ਧਾਰਾ ਵੱਲੋਂ ਜੋ ਵੀ ਇਹ ਆਪਣਾ ਰਿਸ਼ੀ ਗੁਰਸਾਲਾ ਦੇ ਬੱਚੇ ਕੰਮ ਕਰ ਰਹੇ ਆ, ਨਾਲ ਰਜਿੰਦਰ ਰਿਖੀ ਭਾਜੀ ਸਾਰਾ ਕੁਝ, ਤੇ ਇਹ ਸਾਥ ਸਾਰੇ ਨਾਲ ਇੱਕ ਦੂਜੇ ਦੇ ਨਾਲ ਇਹਨਾਂ ਦਾ ਵੀ ਰਲ ਕੇ ਦਈਏ, ਇਹ ਵੀ ਨਾਲ ਰਲ ਕੇ ਦੇਣ, ਤੇ ਫਿਰ ਸਾਰਾ ਕੁਝ ਜਿਹੜਾ ਵਾ ਵਧੀਆ ਹੋ ਸਕਦਾ ਹੈ।
ਹਾਂਜੀ ਭਲਾਈਪੁਰ ਸਾਹਿਬ, ਅੱਜ ਦਰਿਆ ਤੇ ਪਹੁੰਚੇ ਹੋਏ ਹੋ ਰਿਸ਼ੀਕੁਲ ਸ਼ਾਲਾ ਦੇ ਮੈਂਬਰਾਂ ਦੇ ਨਾਲ। ਛੋਟੇ ਛੋਟੇ ਬੱਚੇ ਆ ਜਿਹੜੇ ਇੱਕ ਸਮਾਜ ਨੂੰ ਬੜਾ ਵਧੀਆ ਸੁਨੇਹਾ ਦੇ ਰਹੇ ਆ। ਇੱਕ ਬੰਨੇ ਆਪਾਂ ਸ਼ਰਧਾ ਰੱਖ ਕੇ ਪਰਮਾਤਮਾ ਦਾ ਰੂਪ ਮੰਨ ਕੇ ਪੂਜਦੇ ਆ ਅਤੇ ਪੂਜਣ ਤੋਂ ਬਾਅਦ ਜੋ ਮੂਰਤੀ ਖੰਡਿਤ ਹੋ ਜਾਂਦੀ ਹੈ ਥੋੜ੍ਹੀ ਬਹੁਤੀ, ਆਪਾਂ ਉਸ ਦੀ ਬੇਕਦਰੀ ਕਰ ਦਿੰਦੇ ਆ। ਕੀ ਕਹਿਣਾ ਚਾਹੋਗੇ?
ਅੱਜ ਮੇਰੇ ਬਹੁਤ ਹੀ ਸਤਿਕਾਰਯੋਗ ਡਾਕਟਰ ਸ਼੍ਰੀ ਰਜਿੰਦਰ ਰਿਖੀ ਜੀ, ਵੱਡੇ ਭਰਾ ਜੀ ਦੇ ਉਪਰਾਲੇ ਨਾਲ ਅਤੇ ਅ, ਪਾਵਨ ਆਸ਼ਰਮ ਵੱਲੋਂ ਜਿਹੜੇ ਸਾਡੇ ਅੱਜ ਬੱਚਿਆਂ ਦੇ ਨਾਲ ਇਹ ਸਾਰਾ ਪ੍ਰੋਗਰਾਮ ਕੀਤਾ ਗਿਆ, ਜੋ ਰਿਸ਼ੀ ਕੁਸ਼ ਰਿਸ਼ੀਕੁਲ ਸ਼ਾਲਾ ਜਿਹੜਾ ਉਹ ਆਸ਼ਰਮ ਚਲਾਉਂਦੇ ਆ, ਉਸ ਦੇ ਮੁਤਾਬਕ ਅੱਜ ਬੱਚਿਆਂ ਦੇ ਸਹਿਯੋਗ ਦੇ ਨਾਲ ਜਿਹੜੀਆਂ ਵੀ ਖੰਡਿਤ ਕੀਤੀਆਂ ਹੋਈਆਂ ਮੂਰਤੀਆਂ ਨੂੰ ਦਰਿਆ ਦੇ ਕੰਢੇ ਵਿੱਚ ਸੁੱਟਿਆ ਜਾਂਦਾ, ਅੱਜ ਉਹਨਾਂ ਨੂੰ ਜੋ ਮੇਰੇ ਹਿਸਾਬ ਦੇ ਨਾਲ ਤੇ ਉਹ ਬੇਅਦਬੀ ਕੀਤੀ ਜਾਂਦੀ, ਅੱਜ ਉਹਨਾਂ ਨੂੰ ਅਸੀਂ ਇਸ ਜ਼ਮੀਨ ਦੇ ਵਿੱਚ ਟੋਆ ਕੱਢ ਕੇ ਉਹਦੇ ਵਿੱਚ ਦੱਬ ਰਹੇ ਆ, ਇਹ ਬੱਚਿਆਂ ਦੇ ਸਹਿਯੋਗ ਦੇ ਨਾਲ, ਤਾਂ ਜੋ ਜੋ ਸਾਡੇ ਇੱਥੇ ਆਉਣ ਜਾਣ ਦੇ ਲੋਕ ਵੇਂਹਦੇ ਆ, ਉਹ ਇੱਕ ਹਿਸਾਬ ਨਾਲ, ਮੇਰੇ ਹਿਸਾਬ ਨਾਲ ਤੇ ਬੇਅਦਬੀ ਆ। ਅਸੀਂ
ਬੇਅਦਬੀ ਲੱਗਦਾ ਭਲਾਈਪੁਰ ਸਾਹਿਬ ਕਿਤੇ ਨਾ ਕਿਤੇ, ਜਿੰਨੀ ਕੁ ਪ੍ਰਮਾਤਮਾ ਦੀ ਤੁਸੀਂ ਸ਼ਰਧਾ ਨਾਲ ਪੂਜਾ ਕੀਤੀ ਹੁੰਦੀ ਆ, ਉਸ ਤੋਂ ਬਾਅਦ ਜਦੋਂ ਇਸ ਤਰ੍ਹਾਂ ਬੇਕਦਰੀ ਕਰਦੇ ਹੋ, ਪਰਮਾਤਮਾ ਦੂਣਾ ਨਾਰਾਜ਼ ਹੁੰਦਾ ਹੋਊਗਾ।
ਬਿਲਕੁਲ ਬਿਲਕੁਲ, ਇਹ ਇਹਨਾਂ ਲੋਕਾਂ ਨੂੰ ਥੋੜਾ ਸਮਝਣ ਦੀ ਲੋੜ ਆ ਕਿ ਜਿੰਨੇ ਵੀ ਆਪਾਂ ਪੂਜਾ ਕਰਦੇ ਆ, ਦੋ ਦਿਨ ਜਾਂ ਨੌਂ ਦਿਨ ਮੇਰੇ ਹਿਸਾਬ ਨਾਲ ਪੂਜਾ ਹੁੰਦੀ ਆ ਮੂਰਤੀ ਦੀ, ਮੂਰਤੀ ਪੂਜਾ
ਉਸ ਤੋਂ ਇਲਾਵਾ ਵੀ ਮੂਰਤੀਆਂ, ਗਣੇਸ਼ ਜੀ ਤੋਂ ਇਲਾਵਾ ਵੀ ਮੂਰਤੀਆਂ ਜਿਹੜੀਆਂ ਘਰ 'ਚ ਕਿਤੇ ਸਾਲ ਰਹੀਆਂ ਹੋਣਗੀਆਂ, ਕਿਤੇ ਦੋ ਸਾਲ ਰਹੀਆਂ।
ਗਣੇਸ਼ ਜੀ, ਮਾਤਾ ਜੀ ਦੀ, ਜਾਂ ਇੱਥੇ ਤੁਸੀਂ ਵੇਖ ਸਕਦੇ ਹੋ ਬਹੁਤ ਜ਼ਿਆਦਾ ਜਿੱਦਾਂ ਮਾਤਾ ਕੋਈ ਸਰੂਪ ਪਏ ਆ, ਕੋਈ ਹਰ ਇੱਕ ਤਰ੍ਹਾਂ ਦੇ ਸਰੂਪ ਵੀ ਪਏ ਆ, ਕਾਰਡ ਪਏ ਆ, ਇੱਥੇ ਚੁੰਨੀਆਂ ਪਈਆਂ ਵਾ ਮਾਤਾ ਦੀਆਂ, ਅਲੱਗ-ਅਲੱਗ ਤਰ੍ਹਾਂ ਦੇ ਮੰਦਿਰ ਪਏ ਆ, ਕੋਈ ਮਾਤਾ ਦਾ, ਕੋਈ ਸ਼ਿਵਜੀ ਜੀ ਦਾ, ਕੋਈ ਹਨੂਮਾਨ ਜੀ ਦਾ, ਕੋਈ ਗਣੇਸ਼ ਜੀ ਦਾ ਮੰਦਿਰ ਪਏ ਆ। ਮੇਰੇ ਹਿਸਾਬ ਦੇ ਨਾਲ ਆਪਾਂ ਨੂੰ ਉਹਦਾ ਕੋਈ ਫਲ ਨਹੀਂ ਮਿਲਦਾ, ਆਪਣੇ ਸਿਰ ਤੇ ਹੋਰ ਭਾਰ ਚੜਦਾ।
ਢਿੱਲੋਂ ਸਾਹਿਬ, ਅੱਜ ਪਹੁੰਚੇ ਹੋਏ ਹੋ ਦਰਿਆ ਦੇ, ਕਿੰਨਾ ਕੁ ਮਨ ਜਿਹੜਾ ਦੁਖੀ ਹੁੰਦਾ ਇਹ ਚੀਜ਼ ਵੇਖ ਕੇ ਕਿ ਇੱਕ ਚੀਜ਼ ਦੀ ਤੁਸੀਂ ਬੇਕਦਰੀ ਕਰਦੇ ਹੋ, ਮੈਸੇਜ ਕੀ ਦੇਣਾ ਚਾਹੋਗੇ ਲੋਕਾਂ ਨੂੰ?
ਇੱਧਰ ਇੱਧਰ ਆਈ ਤਸਵੀਰ, ਇੱਧਰ ਤੁਸੀਂ ਉਧਰ ਜਾਓ, ਉਧਰ ਆਓ, ਉਧਰ ਆ ਜਾਓ,
ਪੂਜਾ ਕਰਨੀ ਬਹੁਤ ਚੰਗੀ ਗੱਲ ਆ, ਸਾਰਿਆਂ ਨੂੰ ਕਰਨੀ ਚਾਹੀਦੀ ਆ, ਪਰ ਪੂਜਾ ਕਰਨ ਤੋਂ ਬਾਅਦ ਜਿਹਨਾਂ ਮੂਰਤੀਆਂ ਦੀ ਇੰਨੀ ਪੂਜਾ, ਇੰਨੀ ਸਾਂਭ ਸੰਭਾਲ ਘਰਾਂ 'ਚ ਕੀਤੀ ਹੁੰਦੀ ਆ, ਉਹਨਾਂ ਨੂੰ ਇੱਦਾਂ ਦਰਿਆ ਦੇ ਕੰਢੇ 'ਤੇ ਸੁੱਟ ਦੇਣਾ ਤੇ ਮੈਨੂੰ ਸਹੀ ਨਹੀਂ ਲੱਗ ਰਿਹਾ।
ਉਧਰ ਇੱਧਰ ਭੇਜ ਦਿਓ ਸਾਰੇ। ਬੇਟਾ, ਇੱਧਰ ਆ ਜਾਓ ਸਾਰੇ।
ਇਹਦੇ ਨਾਲ ਵਾਤਾਵਰਨ ਵੀ ਜਿਹੜਾ ਆ ਉਹ ਵੀ ਦੂਸ਼ਿਤ ਹੁੰਦਾ ਅਤੇ ਬੇਅਦਬੀ ਵੀ ਜਿਹੜੀ ਆ ਇਹ ਹੁੰਦੀ ਆ, ਇਹ ਨਹੀਂ ਹੋਣੀ ਚਾਹੀਦੀ।
ਇਹ ਲੋਕਾਂ ਨੂੰ ਕਿਤੇ ਨਾ ਕਿਤੇ ਭਾਜੀ ਆਪ ਹੀ ਟਲਣਾ ਪਊਗਾ। ਲੋਕੀ ਸਰਕਾਰਾਂ ਦਾ ਦੋਸ਼ ਕੱਢ ਦਿੰਦੇ ਆ, ਸਰਕਾਰਾਂ ਤੋਂ ਪਹਿਲਾਂ ਆਪਣੇ ਆਪ ਨੂੰ ਕੋਈ ਚੇਂਜ ਕਰਕੇ ਨਹੀਂ ਖੁਸ਼। ਕੀ ਕਹਿਣਾ ਚਾਹੋਗੇ?
ਪਹਿਲਾਂ ਹਰ ਕਿਸੇ ਨੂੰ ਆਪਣੇ ਆਪ ਤੋਂ ਸ਼ੁਰੂ ਕਰਨਾ ਚਾਹੀਦਾ ਹੈ। ਜਿਹੜਾ ਸਾਫ਼ ਸਫਾਈ ਜਾਂ ਵਾਤਾਵਰਨ ਦੂਸ਼ਿਤ ਹੋ ਰਿਹਾ, ਜਿਹਨੂੰ ਆਪਾਂ ਆਪਣੇ ਆਪ ਤੋਂ ਸ਼ੁਰੂ ਕਰਾਂਗੇ ਤਾਂ ਤਾਂ ਹੀ ਦੂਸਰੇ ਨੂੰ ਕਹਿ ਸਕਦੇ ਹਾਂ। ਆਪਾਂ ਦੂਸਰਿਆਂ ਨੂੰ ਦੋਸ਼ ਦੇ ਕੇ ਬਚ ਨਹੀਂ ਸਕਦੇ।